ਬਾਈ ਜੀ, ਸਾਫ਼ ਪਾਣੀ ਹੈ ਇਹ?
ਨਹੀਂ ਜੀ।
ਹੈਂ?
ਇਹ ਧੋਣਾ ਜੀ ਹਜੇ।
ਸਾਫ਼ ਪਾਣੀ ਦੇ ਵਿੱਚ ਧੋ ਰਹੇ ਹੋ ਇਹ ਤੁਸੀਂ?
ਜੀ, ਉਹਦੇ ਸਰ, ਉਹ ਦੂਏਗਾ।
ਉਹ ਤਾਂ ਬਣ ਕੇ ਰੈਡੀ ਉਧਰ ਹੀ ਜਾਣਾ ਇਹ ਸਾਰਾ।
ਇਹ ਆ ਤੁਹਾਡੇ ਸਾਹਮਣੇ ਧੁਲੇਗਾ।
ਇਹ ਬਾਈ ਜੀ, ਇਹ ਕਦੋਂ ਦੀਆਂ ਨੇਗੀਆਂ ਹੈ?
ਕੱਲ ਦੀ।
ਹਾਲਾਤ ਤਾਂ ਉਹਦੇ ਇਦਾਂ ਲੱਗਦਾ ਜਿਵੇਂ ਮਹੀਨਾ ਪੁਰਾਣੀ ਹੁੰਦੀ ਹੈ।
ਨਹੀਂ ਆਇਆ ਜਦ।
ਮਤਲਬ ਇਹ ਦੱਸੋ ਪਹਿਲਾਂ, ਪੰਜਾਬ ਦੀ ਫਿਕਰ ਹੈ ਕਿ ਨਹੀਂ ਹੈ ਤੁਹਾਡੇ ਮਨ ਦੇ ਵਿੱਚ? ਪੂਰੀ ਫਿਕਰ ਹੈ ਨਾ ਵੀ ਪੰਜਾਬ ਆਪਾਂ ਮਾਰ ਕੇ ਹਟਣਾ ਬਿਮਾਰੀਆਂ ਦੇ ਨਾਲ?
ਇਹ ਕੰਮ ਥੋੜੀ ਕਰਨਾ ਜੀ ਆਪਾਂ।
ਹਾਂਜੀ।
ਇਹ ਕੰਮ ਥੋੜੀ ਕਰਨਾ।
ਕੰਮ ਤਾਂ ਉਹੀ ਕਰ ਰਹੇ ਹੋ ਜਨਾਬ ਤੁਸੀਂ। ਕਿਵੇਂ ਦੇਖਦੇ ਹੋ ਸਾਫ਼ ਸਫਾਈ ਦਾ ਪ੍ਰਬੰਧ?
ਸਾਫ ਸਫਾਈ ਦਾ ਬਾਈ ਤੁਹਾਡੇ ਸਾਹਮਣੇ ਹੀ ਆ।
ਹੈ?
ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਘਰੇ ਤਾਂ ਨਹੀਂ ਲੈ ਕੇ ਜਾਂਦੇ ਇਹ ਚੀਜ਼ਾਂ?
ਉਹ ਨਹੀਂ ਲੈ ਕੇ ਜਾਂਦੇ, ਆਪਾਂ ਅਹਿਮਦਗੜ੍ਹ ਮੰਡੀ ਤੋਂ ਲੈ ਕੇ ਜਾਵਾਂਗੇ।
ਹਾਂ।
ਹੁਣ 100 ਰੁਪਏ ਦੀ ਕੋਈ ਪਾਥੀ ਆ, ਅਗਲਾ 10,000 ਰੁਪਇਆ ਲਾਊਗਾ।
ਬਾਈ ਜੀ, ਕਮਰਾ ਭਰਿਆ ਪਿਆ ਬਾਹਰ, ਉੱਥੇ ਥੱਲੇ ਭੁੰਜੇ ਲਾਈ ਪਏ, ਹਲਵਾਈ ਨੰਗਾ ਹੋ ਕੇ ਉਹ ਪਕੌੜੇ ਕੱਢ ਰਿਹਾ। ਸਫਾਈ ਕਾਹਦੀ ਆ? ਸਫਾਈ ਕਾਹਦੇ ਦੀ ਵੀ ਨਹੀਂ ਹੈਗੀ।
ਪਹਿਲਾਂ ਵੀ।
Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਛਪਾਰ ਮੇਲੇ ਦੇ ਵਿਸ਼ਵ ਦੇ ਵਿੱਚ ਚਰਚੇ ਹੁੰਦੇ ਨੇ। ਜੇਕਰ ਗੱਲ ਕਰੀਏ ਤਾਂ ਲੋਕਾਂ ਦੀ ਜਿਹੜੀ ਧਾਰਮਿਕ ਸ਼ਰਧਾ ਹੈ, ਇਸ ਮੇਲੇ ਦੇ ਨਾਲ ਜੁੜੀ ਹੋਈ ਹੈ। ਗੱਲ ਕਰੀਏ ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਕੀ ਪੂਰੇ ਵਿਸ਼ਵ ਭਰ ਦੇ ਵਿੱਚੋਂ ਦੁਨੀਆ ਹੈ ਜਿਹੜੀ ਇੱਥੇ ਨਤਮਸਤਕ ਹੋਣ ਨੂੰ ਆਉਂਦੀ ਹੈ। ਤੇ ਫਿਲਹਾਲ ਇਸ ਵੇਲੇ ਅਸੀਂ ਉਸ ਮੇਨ ਰਸਤੇ ਦੇ ਉੱਤੇ ਖੜੇ ਹਾਂ ਜਿੱਥੇ ਲੋਕ ਧਾਰਮਿਕ ਸ਼ਰਧਾ ਦੇ ਕਰਕੇ ਆਉਂਦੇ ਨੇ, ਪਰ ਉੱਥੇ ਹੀ ਕੁਝ ਲੋਕਾਂ ਦੀ ਜਿਹੜੀ ਸਿਹਤ ਦੇ ਨਾਲ ਖਿਲਵਾੜ ਵੀ ਕੀਤਾ ਜਾਂਦਾ ਹੈ। ਪਿੱਛੇ ਦੇਖ ਸਕਦੇ ਹੋ ਕਿ ਹਾਲਾਤ ਜ਼ਰੂਰ ਦਿਖਾਏ ਜਾਣ, ਜਿਹੜੀਆਂ ਇਹ ਮਿਠਾਈਆਂ ਨੇ ਤੇ ਫਿਲਹਾਲ ਦੇਖ ਸਕਦੇ ਹੋ ਕਿ ਖੁੱਲ੍ਹੇ ਦੇ ਵਿੱਚ ਇਹ ਪਕਾਈਆਂ ਜਾਂਦੀਆਂ ਨੇ, ਖੁੱਲ੍ਹੇ ਦੇ ਵਿੱਚ ਹੀ ਰੱਖੀਆਂ ਜਾਂਦੀਆਂ ਨੇ, ਚਾਹੇ ਇਹਨਾਂ ਦੇ ਉੱਤੇ ਮਿੱਟੀ ਘੱਟਾ ਜੋ ਵੀ ਮਰਜ਼ੀ ਪਵੇ, ਪਰ ਇਹਨਾਂ ਨੂੰ ਢਕਿਆ ਨਹੀਂ ਜਾਂਦਾ। ਗੱਲ ਕਰੀਏ ਤਾਂ ਪ੍ਰਸ਼ਾਸਨ ਦੀ ਜਿਹੜਾ ਸਿਹਤ ਵਿਭਾਗ ਹੈ, ਉਹ ਵੀ ਸ਼ਾਇਦ ਇਸ ਵੇਲੇ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਗੱਲ ਕਰੀਏ ਤਾਂ ਪਿੱਛੇ ਸਮਾਨ ਵੀ ਜਿਹੜਾ ਇਹਨਾਂ ਦਾ, ਸਮਾਨ ਦੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ, ਬਾਈ ਜੀ, ਸਾਫ਼ ਪਾਣੀ ਹੈ ਇਹ?
ਨਹੀਂ ਜੀ।
ਹੈਂ?
ਇਹ ਧੋਣਾ ਜੀ ਹਜੇ।
ਸਾਫ਼ ਪਾਣੀ ਦੇ ਵਿੱਚ ਧੋ ਰਹੇ ਹੋ ਇਹ ਤੁਸੀਂ?
ਜੀ, ਉਹਦੇ ਸਰ, ਉਹ ਦੂਏਗਾ।
ਹੈਂ? ਉਹ ਤਾਂ ਬਣ ਕੇ ਰੈਡੀ ਉਧਰ ਹੀ ਜਾਣਾ ਇਹ ਸਾਰਾ।
ਇਹ ਆ ਤੁਹਾਡੇ ਸਾਹਮਣੇ ਧੁਲੇਗਾ। ਤੁਹਾਡੇ ਸਾਹਮਣੇ ਹੀ ਧੁਲੇਗਾ ਨਾ।
ਹਾਂ।
ਤੁਹਾਡੇ ਸਾਹਮਣੇ ਹੀ ਧੁਲੇਗਾ।
ਤੇ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਇੱਕ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਦੇ ਦੁਆਰਾ ਇੱਕ ਪਾਥੀਆਂ ਦਾ ਗਹਾਰਾ ਲੱਗਿਆ ਹੁੰਦਾ। ਸੇਮ ਪਿੱਛੇ ਦੇਖ ਸਕਦੇ ਹੋ ਚਾਹੇ ਕੋਈ ਜ਼ਹਿਰੀਲਾ ਜਾਨਵਰ ਆ ਕੇ ਲੁਕੇ, ਚਾਹੇ ਕੋਈ ਵੀ ਜ਼ਹਿਰੀਲੀ ਚੀਜ਼ ਹੈ ਜਿਹੜੀ ਉਸ ਦੇ ਵਿੱਚ ਆ ਕੇ ਵੜ ਜਾਵੇ। ਫਿਲਹਾਲ ਦੇਖ ਵੀ ਸਕਦੇ ਹੋ ਕਿ ਜਿਹੜਾ ਵਿੱਚ ਵਿਅਕਤੀ ਵੜਿਆ ਹੋਇਆ, ਉਹਦੇ ਹੱਥਾਂ 'ਤੇ ਨਾ ਕੋਈ ਗਲਵਜ਼, ਨੰਗੇ ਪੈਰੀ ਉਸੇ ਤਰ੍ਹਾਂ ਜਿਹੜਾ ਇੱਥੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਵੱਡੇ ਪੱਧਰ ਤੇ। ਫਿਲਹਾਲ ਜਿਹੜਾ ਪ੍ਰਸ਼ਾਸਨ ਹੈ ਉਹ ਕਿਉਂ ਨਹੀਂ ਜਾਗਦਾ? ਜੇ ਆਹ ਦਿਖਾਈਏ ਤਸਵੀਰਾਂ ਤੁਹਾਨੂੰ। ਇਹ ਬਾਈ ਜੀ, ਇਹ ਕਦੋਂ ਦੀਆਂ ਨੇਗੀਆਂ ਹੈ?
ਕੱਲ੍ਹ ਦੀ।
ਹਾਲਾਤ ਤਾਂ ਉਹਦੇ ਇਦਾਂ ਲੱਗਦਾ ਜਿਵੇਂ ਮਹੀਨਾ ਪੁਰਾਣੀ ਹੁੰਦੀ ਹੈ। ਹਾਂਜੀ,
ਕੱਲ੍ਹ ਜਾਂ ਮੀਂਹ ਆਇਆ ਜਦ ਦੀ।
ਮਤਲਬ ਇਹ ਦੱਸੋ ਪਹਿਲਾਂ, ਪੰਜਾਬ ਦੀ ਫਿਕਰ ਹੈ ਕਿ ਨਹੀਂ ਹੈ ਤੁਹਾਡੇ ਮਨ ਦੇ ਵਿੱਚ? ਪੂਰੀ ਫਿਕਰ ਹੈ ਨਾ ਵੀ ਪੰਜਾਬ ਆਪਾਂ ਮਾਰ ਕੇ ਹਟਣਾ ਬਿਮਾਰੀਆਂ ਦੇ ਨਾਲ?
ਇਹ ਕੰਮ ਥੋੜ੍ਹੀ ਕਰਨਾ ਜੀ ਆਪਾਂ ਨੇ, ਇਹ ਕੰਮ ਥੋੜ੍ਹੀ ਕਰਨਾ।
ਹਾਂਜੀ, ਕੰਮ ਤਾਂ ਉਹੀ ਕਰ ਰਹੇ ਹੋ ਜਨਾਬ ਤੁਸੀਂ।
ਮਾਲਕ ਬਾਹਰ ਬੈਠਾ ਜੀ, ਉਹਦੇ ਨਾਲ ਗੱਲ ਕਰ ਲਓ।
ਕਿਹੜਾ ਮਾਲਕ ਆ ਦੱਸੋ?
ਬਾਹਰ ਬੈਠੇ ਨੇ ਜੀ,
ਨਾਮ ਕੀ ਹੈ ਮਾਲਕ ਦਾ? ਨਾਮ ਤਾਂ ਦੱਸ ਦਿਓ। ਅਸੀਂ ਮੈਂ ਸਲੀਮ ਹੈ, ਕੀ ਹੈ?
ਸਾਹਮਣੇ ਬੈਠੇ ਨੇ ਜੀ, ਆਹ ਦੇ ਆ ਗਏ।
ਪਿੱਛੇ ਦੇਖ ਸਕਦੇ ਹੋ ਵੀ ਹਾਲਾਤ ਨੇ ਜਿਹੜੇ, ਤੇ ਉਸ ਤੋਂ ਬਾਅਦ ਥੋੜਾ ਜਿਹਾ ਇਧਰੋਂ ਵੀ ਦਿਖਾ ਦਿੰਨੇ ਆ ਕਿਉਂਕਿ ਜ਼ਰੂਰੀ ਹੈ। ਜਿਹੜਾ ਦੇਖ ਸਕਦੇ ਹੋ ਵੀ ਪਿੱਛੇ ਆ ਇਹਨਾਂ ਦਾ ਰੱਖਿਆ ਹੋਇਆ ਸਮਾਨ, ਤੇ ਆਹ ਦੇਖ ਸਕਦੇ ਹੋ ਇਹਨਾਂ ਦਾ, ਤੁਸੀਂ ਦੇਖ ਸਕਦੇ ਹੋ ਜਿਹੜਾ ਸਿਸਟਮ ਹੈ ਸਾਰਾ ਖੁੱਲ੍ਹਾ ਹੀ ਪਿਆ ਹੈ ਫਿਲਹਾਲ। ਤੇ ਉਹ ਦੇਖੋ ਜੀ, ਪੂਰੀ ਸਫਾਈ ਦੇ ਨਾਲ ਜਿਹੜਾ ਤਿਆਰ ਹੋ ਰਿਹਾ ਹੈ। ਸਰੀਰ ਦੇ ਉੱਤੇ ਪੂਰੇ ਕੱਪੜੇ, ਸਿਰ ਦੇ ਉੱਤੇ ਕੈਪ, ਹੱਥਾਂ 'ਚ ਗਲਵਜ਼, ਸ਼ਾਇਦ ਤੁਹਾਨੂੰ ਨਹੀਂ ਨਜ਼ਰ ਆ ਰਹੀ ਹੋਊਗੀ, ਪਰ ਪ੍ਰਸ਼ਾਸਨ ਨੂੰ ਇਹ ਲੱਗ ਰਿਹਾ ਵੀ ਇਹ ਪੂਰੀ ਜਿਹੜੀ ਸਵੱਛਤਾ ਦੇ ਨਾਲ, ਇੱਕ ਪਾਸੇ ਤਾਂ ਸਵੱਛ ਭਾਰਤ ਦੇ ਜਿਹੜੇ ਸੁਪਨੇ ਦਿਖਾਏ ਜਾਂਦੇ ਨੇ, ਉਸ ਤੋਂ ਬਾਅਦ ਤੁਸੀਂ ਦੇਖ ਹੀ ਲਿਆ ਕਿ ਜਿਹੜੇ ਹਾਲਾਤ ਨੇ ਜ਼ਮੀਨੀ ਪੱਧਰ ਤੇ। ਤੇ ਹੁਣ ਢੱਕ ਲਿਆ ਗਿਆ, ਢੱਕ ਲਿਆ ਗਿਆ। ਜੇਕਰ ਗੱਲ ਕਰੀਏ ਤਾਂ ਹੁਣ ਇਹਨਾਂ ਦਾ ਸਮਾਨ ਢਕਿਆ ਹੋਇਆ, ਕਿਉਂਕਿ ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਨੂੰ ਸ਼ਾਇਦ ਇਹ ਲੱਗਦਾ ਵੀ ਇਹ ਜਿਹੜਾ ਸਮਾਨ ਹੈ ਢਕਿਆ ਹੋਇਆ, ਪਰ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਦੇ ਨਾਲ ਇੱਕ ਵੱਡਾ ਖਿਲਵਾੜ ਹੈ। ਲੋਕਾਂ ਦੀ ਜ਼ਿੰਦਗੀ ਨੂੰ ਜ਼ਬਰਦਸਤੀ ਬਿਮਾਰੀਆਂ ਦੇ ਵਿੱਚ ਧਕੇਲਿਆ ਜਾ ਰਿਹਾ। ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜ਼ਿੰਮੇਦਾਰ ਹੈ। ਅਸੀਂ ਗੱਲ ਕੀਤੀ ਸੀ ਪ੍ਰਸ਼ਾਸਨ ਦੇ ਨਾਲ, ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਦੁਬਾਰਾ ਫੇਰ ਦੇਖਦੇ ਆ ਵੀ ਉਹ ਕੀ ਪ੍ਰਸ਼ਾਸਨ ਜਿਹੜਾ ਫੋਨ ਚੱਕਦਾ ਹੈ ਜਾਂ ਨਹੀਂ ਚੱਕਦਾ। ਫਿਲਹਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਪ੍ਰਸ਼ਾਸਨਿਕ ਅਧਿਕਾਰੀ ਨੇ ਸ਼ਾਇਦ ਗੂੜ੍ਹੀ ਨੀਂਦਰ ਤੋਂ ਬਾਹਰ ਆਏ ਹੋਣਗੇ। ਫਿਲਹਾਲ ਜਿਹੜਾ SMO Amarjit Kaur ji, ਜੋ ਕਿ ludhiana ਦੇ DHO ਨੇ ਤੇ ਲੋਕਾਂ ਦੀ ਸਿਹਤ ਦੇ ਲਈ ਜਿਹੜਾ ਸਰਕਾਰ ਦੇ ਵੱਲੋਂ ਅਪਾਇੰਟ ਕੀਤੇ ਗਏ ਨੇ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਕਿਸੇ ਪਾਸੇ ਵੀ ਖਿਲਵਾੜ ਨਾ ਹੋਵੇ, ਪਰ ਸ਼ਰੇਆਮ ਹੈ ਜਿਹੜੀਆਂ ਸਿਹਤ ਸੁਵਿਧਾਵਾਂ ਦੀਆਂ ਜਿਹੜੀਆਂ ਸਿਹਤ ਸਹੂਲਤਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ।
ਕਿਤੇ ਨਾ ਕਿਤੇ ਫੋਨ ਚੱਕਣਾ ਜ਼ਰੂਰੀ ਨਹੀਂ ਹੈ, ਕਿਉਂਕਿ ਜੇਕਰ ਲੋਕ ਮਰਦੇ ਆ ਤਾਂ ਮਰਨ ਦਿਓ, ਤੇ ਇਹੀ ਸ਼ਾਇਦ ਮਨ ਦੇ ਵਿੱਚ ਹੋਣਾ, ਪਰ ਲੋਕਾਂ ਦੀ ਸਿਹਤ ਜ਼ਰੂਰੀ ਨਹੀਂ ਹੈ। ਬਾਈ ਜੀ,
ਕੋਈ ਨਹੀਂ ਫੋਨ ਚੱਕ ਰਿਹਾ ਬੰਦਾ ਤਾਂ ਵੀ
ਕਿਵੇਂ ਦੇਖਦੇ ਹੋ ਸਾਫ਼ ਸਫਾਈ ਦਾ ਪ੍ਰਬੰਧ
ਸਾਫ ਸਫਾਈ ਦਾ ਬਾਈ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਹੈ? ਘਰੇ ਤਾਂ ਨਹੀਂ ਲੈ ਕੇ ਜਾਂਦੇ ਇਹ ਚੀਜ਼ਾਂ?
ਘਰੇ ਉਹ ਨਹੀਂ ਲੈ ਕੇ ਜਾਂਦੇ, ਆਪਾਂ ਅਹਿਮਦਗੜ੍ਹ ਮੰਡੀ ਤੋਂ ਲੈ ਕੇ ਜਾਵਾਂਗੇ।
ਹਾਂ,
ਮਰਨ ਵਾਲਾ ਕੰਮ ਆ, ਘਰੇ ਲੈ ਜਾ ਕੇ ਤਾਂ
ਉਰੇ ਮਰਨ ਵਾਲਾ ਕੰਮ ਆ ਵੀਰੇ, ਦੇਖੋ ਮਿੱਟੀ ਆ ਗਈ।
ਜਾਂ ਤਾਂ ਅਸੀਂ ਇੱਕ ਸਲਾਹ ਦਿੰਨੇ ਆ ਵੀ ਜਾਂ ਤਾਂ ਐਂ ਕਰ ਲਓ ਵੀ ਇਹਨਾਂ ਤੋਂ ਸਮਾਨ ਲੈ ਕੇ ਜਾਣਾ ਤਾਂ ਡਾਕਟਰ ਦੇ ਨਾਲ ਪਹਿਲਾਂ ਹੀ ਫਿਕਸ ਕਰ ਲਿਓ ਅਮਾਉਂਟ।
ਫਿਕਸ ਕਰ ਲਓ, ਸਹੀ ਗੱਲ
ਇਹ ਤਾਂ ਗੱਲ ਤੁਹਾਡੀ ਸਹੀ ਆ ਵੀਰੇ, ਇਹਦਾ ਕਰਨਾ ਚਾਹੀਦਾ ਫਿਕਸ ਆਪਾਂ ਨੂੰ, ਸਹੀ ਆ।
ਹਾਂਜੀ। ਹੂੰ
ਲੈ।
ਵੀ ਇੱਥੋਂ ਹੁਣ ਦੇਖੋ ਕਿੰਨੇ ਲੋਕ ਲੈ ਕੇ ਜਾਂਦੇ ਆ, ਕਿੰਨੇ ਬਿਮਾਰ ਹੋਣਗੇ। ਹੁਣ 100 ਰੁਪਏ ਦੀ ਪਾਥੀ ਆ, ਅਗਲਾ 10,000 ਰੁਪਇਆ ਲਾਊਗਾ।
ਹੂੰ
ਬਾਈ ਜੀ, ਕਮਰਾ ਭਰਿਆ ਪਿਆ ਬਾਹਰ, ਉੱਥੇ ਥੱਲੇ ਭੁੰਜੇ ਲਾਈ ਪਏ, ਹਲਵਾਈ ਨੰਗਾ ਹੋ ਕੇ ਉਹ ਪਕੌੜੇ ਕੱਢ ਰਿਹਾ। ਸਫਾਈ ਕਾਹਦੀ ਆ? ਸਫਾਈ ਕਾਹਦੇ ਦੀ ਵੀ ਨਹੀਂ ਹੈਗੀ।
ਪਹਿਲਾਂ ਵੀ ਆਪਣੀ ਪੋਸਟ ਪਾਈ ਹੋਈ ਆ ਤੁਸੀਂ ਖਬਰ, ਉਦਾਂ ਹੀ ਬੰਦਾ ਪਸੀਨੇ ਨਾਲ ਭਿੱਜਿਆ ਹੋਇਆਗਾ, ਉਦਾਂ ਹੀ ਪਕੌੜੇ ਵਗੈਰਾ ਪਾਥੀ ਵਗੈਰਾ ਬਣਾ ਰਿਹਾ ਹੈਗਾ।
ਹਾਂ ਹਾਂ, ਉਹੀ ਹਾਲ ਹੋਣਾ, ਉਹੀ ਹਾਲ ਹੋਣਾ,
ਲੱਗਦਾ ਵੀ ਉਹ ਵੀਡੀਓ ਦੇਖਣ ਤੋਂ ਬਾਅਦ ਲੋਕ ਜਾਗਰੂਕ ਹੋਏ ਨੇ ਜਾਂ ਇਹਨਾਂ ਦੇ ਕੰਨ ਤੇ ਜੂੰ ਸਰਕੀ ਹੋਵੇ? ਲੱਗਦਾ ਵੀ ਇਹਨਾਂ ਦੇ ਕੰਨ ਤੇ ਜੂੰ ਸਰਕੀ ਹੈ,
ਜਮੀ ਨਹੀਂ ਸਰ।
ਇਹ ਤਾਂ ਵੀਰੇ ਹੁਣ ਜਮੀ ਨਹੀਂ ਸਰਕ ਸਕਦੀ,
ਸਿਹਤ ਅਧਿਕਾਰੀਆਂ ਦੇ ਕੰਨ ਤੇ ਜੂੰ ਸਰਕੀ ਹੈ?
ਜਮੀ ਨਹੀਂ ਸਰਕਦੀ।
ਹਾਂ, ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ, ਕਿਉਂਕਿ ਸਿਹਤ ਅਧਿਕਾਰੀ ਨੇ ਜਿਹੜੇ ਉਹ ਗੂੜੀ ਨੀਂਦਰ ਸੁੱਤੇ ਪਏ ਨੇ, ਕਿਉਂਕਿ ਲੋਕਾਂ ਦੀ ਸ਼ਾਇਦ ਫਿਕਰ ਨਹੀਂ ਜਾਂ ਫਿਰ ਸਰਕਾਰੀ ਤਨਖਾਹਾਂ ਲੈ ਕੇ ਆਪਣੇ ਘਰ ਭਰਨੇ ਨੇ। ਲੋਕ ਮਰਦੇ ਆ ਤਾਂ ਮਰਨ ਦਿਓ। ਅਸੀਂ ਉਮੀਦ ਕਰਦੇ ਹਾਂ ਕਿ ਡੀਸੀ ludhiana ਹਿਮਾਂਸ਼ੂ ਜੈਨ ਜੀ ਨੇ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਕਾਰਵਾਈ ਜ਼ਰੂਰ ਕਰਨਗੇ, ਅਮਲ ਦੇ ਵਿੱਚ ਜ਼ਰੂਰ ਲਿਆਉਣਗੇ ਤੇ ਉਹਨਾਂ ਅਧਿਕਾਰੀਆਂ ਦੇ ਉੱਤੇ ਵੀ ਬਣਦੀ ਕਾਰਵਾਈ ਕਰਨਗੇ ਜੋ ਕਿ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਚਲਾ ਰਹੇ ਨੇ। ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਜ਼ਰੂਰੀ ਹੈ ਜਨਾਬ, ਤੇ ਲੋਕਾਂ ਦੀ ਸਿਹਤ ਦੇ ਨਾਲ ਇੱਦਾਂ ਖਿਲਵਾੜ ਨਾ ਕਰੋ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।